ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਤਖਤ ਦੇ ਉੱਤੇ ਬੈਠੇ, ਕਹਿੰਦੇ ਸਿੰਘੋ ਦੱਸੋ ਭਗਤ ਕਬੀਰ ਦੇ ਵੇਲੇ ਬਾਦਸ਼ਾਹ ਕੌਣ ਹੋਇਆ? ਮੇਰੇ ਵਰਗੇ ਸਿੰਘ ਚੁੱਪ ਕਰ ਗਏ, ਕਹਿੰਦੇ ਮਹਾਰਾਜ ਸਾਨੂੰ ਤਾਂ ਪਤਾ ਨਹੀਂ। ਕਈ ਕਵੇ SikandarLodhi, ਕੋਈ ਕਵੇ ਸਿਕੰਦਰ ਬਾਦਸ਼ਾਹ। ਕਹਿੰਦੇ ਮਹਾਰਾਜ, ਮਹਾਰਾਜ ਕਹਿੰਦੇ ਪੱਕਾ ਦੱਸੋ ਕਿਹੜਾ ਹੋਇਆ? ਕਹਿੰਦੇ ਮਹਾਰਾਜ ਸਾਨੂੰ ਪਤਾ ਨਹੀਂ। ਮਹਾਰਾਜ ਹੱਸਣ ਲੱਗ ਪਏ, ਉੱਚੀ ਉੱਚੀ ਹੱਸੀ ਜਾਣ ਮਾਜਾਂ ਵਾਲੇ ਗੁਰਦੇਵ ਗੁਰੂ ਗੋਬਿੰਦ ਸਿੰਘ ਸਾਹਿਬ। ਕਹਿੰਦੇ ਸਿੰਘੋ ਵੇਖੋ, ਜਿਹੜਾ ਭਗਤ ਕਬੀਰ ਦੇ ਵੇਲੇ ਬਾਦਸ਼ਾਹ ਸੀ ਉਹਦੇ ਕੋਲੇ ਧਨ ਸੀ, ਦੌਲਤ ਸੀ, ਹਾਥੀ ਸੀ, ਘੋੜੇ ਸੀ, ਮਹਿਲ ਸੀ, ਰਾਣੀਆਂ ਸਨ, ਕਿਹੜੀ ਚੀਜ਼ ਦਾ ਘਾਟਾ ਸੀ? ਉਹਨੂੰ ਤੁਸੀਂ ਭੁੱਲ ਗਏ, ਬਾਦਸ਼ਾਹ ਨੂੰ ਭੁੱਲ ਗਏ, ਪਰ ਇੱਕ ਗਰੀਬ ਜਿਹਦੇ ਘਰੇ ਰੋਟੀ ਨਹੀਂ ਸੀ ਪੱਕਦੀ ਭਗਤ ਕਬੀਰ ਦੇ, ਉਹਨੂੰ ਸਾਰੀ ਧਰਤੀ ਅੱਜ ਧੰਨ ਕਬੀਰ ਜੀਓ, ਧੰਨ ਕਬੀਰ ਜੀਓ, ਧੰਨ ਕਬੀਰ ਜੀਓ ਕਹਿੰਦੀ ਹੈ। ਕਿਉਂ? ਕਿਉਂਕਿ ਭਗਤ ਕਬੀਰ ਨੇ ਸੱਚਾ ਧਨ ਇਕੱਠਾ ਕੀਤਾ। ਭਗਤ ਕਬੀਰ ਸਾਹਿਬ ਦੀ ਮਾਤਾ ਜੀ ਕਹਿੰਦੇ ਕਬੀਰਾ ਕੰਮ ਕਰਿਆ ਕਰ, ਕੀ ਮੜੀਆਂ 'ਚ ਬੈਠਾ ਰਹਿਣਾ ਸਾਰਾ ਦਿਨ। ਭਗਤ ਸਾਹਿਬ ਜੀ ਕਹਿੰਦੇ ਹੁੰਦੇ ਸੀ, ਮਾਂ ਜਿਹੜਾ ਕੁਝ ਮੈਂ ਇਕੱਠਾ ਕਰ ਲੈਣਾ ਹੋਰ ਕਿਸੇ ਤੋਂ ਨਹੀਂ ਹੋਣਾ। ਗੱਲ ਸੱਚੀ ਹੋਈ ਨਾ ਫਿਰ, ਜਿਹੜਾ ਭਗਤ ਕਬੀਰ ਸਾਹਿਬ ਨੇ ਇਕੱਠਾ ਕਰ ਲਿਆ ਉਹ ਅੱਜ ਸਾਰੀ ਧਰਤੀ ਉੱਤੇ ਆਪਾਂ ਵੀ ਖਾਂਦੇ ਪਏ ਉਹਨਾਂ ਦੀ ਕਮਾਈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਨਾਂ ਦਰਜ, ਮੰਦਿਰ ਵੀ ਬਣੇ ਨੇ, ਮੰਦਰਾਂ 'ਚ ਵੀ ਪੂਜਾ ਹੁੰਦੀ ਹੈ। ਭਗਤ ਧੰਨਾ ਸਾਹਿਬ ਭੋਲੇ ਭਾਏ ਮਿਲੇ ਰਘੁਰਾਇਆ, ਇਹ ਬਿਧ ਸੁਣ ਕੇ ਜੱਟ ਰੁੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਉਹ ਸਿੱਧਾ ਸਾਦਾ ਜੱਟ ਪੈਲੀ ਵਾਹੁਣ ਵਾਲਾ, ਉਹਨੂੰ ਮਹਾਰਾਜ ਨੇ ਆਣ ਕੇ ਦਰਸ਼ਨ ਦਿੱਤਾ। ਪੱਥਰ ਦੇ ਵਿੱਚੋਂ ਪਰਮੇਸ਼ਰ ਪ੍ਰਗਟ ਹੋਏ। ਕਿਹੜੀ ਚੀਜ਼ ਦੇ ਵਿੱਚ ਪਰਮੇਸ਼ਰ ਨਹੀਂ? ਆ ਥੰਮ ਹੈ, ਜਦੋਂ ਪ੍ਰਹਲਾਦ ਨੂੰ ਮਾਰਨ ਲੱਗਾ ਹੁੰਦਾ ਪਿਓ, ਤੇ ਪਰਮੇਸ਼ਰ ਜੀ ਆਏ, ਕਹਿੰਦੇ ਥੰਮ ਨੂੰ ਥੰਮ ਨਾਲ ਲਾ ਕੇ ਮਾਰਦੇ ਲੱਗੇ, ਤੱਤਾ ਥੰਮ ਕੀਤਾ, ਮਨ ਡੋਲ ਗਿਆ ਭਗਤ ਦਾ, ਪਰਮੇਸ਼ਰ ਕੀੜੀ ਰੂਪ ਹੋ ਕੇ ਆ ਗਏ। ਉਹ ਥੰਮ ਦੇ ਉੱਤੇ ਤੁਰੀ ਜਾਣ, ਕਹਿੰਦੇ ਕਿਉਂ ਡੋਲਦਾ ਫਰੀ, ਜਦੋਂ ਪਹਾੜਾਂ ਦੇ ਡੇਗਦੇ ਉਦੋਂ ਰੱਖਿਆ ਕੀਤੀ, ਤੇਰੀ ਮਾਸੀ ਹੋਲਕਾ ਤੈਨੂੰ ਮਾਰਦੇ ਲੱਗੀ ਉਦੋਂ ਰੱਖਿਆ ਕੀਤੀ, ਹੁਣ ਨਾ ਕਰਾਂਗੇ। ਸਾਰੀ ਖੇਡ ਰਚਾਈ ਖਾਲਸਾ ਜੀ, ਇਹ ਨਾਮ ਦੀ ਤਾਕਤ ਹੈ। ਜਿੰਨਾ ਜਪਿਆ ਜਾਂਦਾ ਨਾਮ ਜਪੋ, ਰੱਜ ਰੱਜ ਕੇ ਭਗਤੀ ਕਰੋ, ਜੋ ਮੰਗੋਗੇ ਉਹ ਮਿਲੂਗਾ।